ਭਾਈ ਕੀ ਨਾਮ ਦੀ ਆਪਾਂ ਇਹ ਸੂਰਜ ਕੁਮਾਰ ਕੀ ਚੱਲ ਕੇ ਆਪਾਂ ਸਰ ਜੋਨਾ ਇੱਕ ਲੜਕੀ ਆਈ ਹੈ ਜਿਹਦੇ ਨਾਲ ਰਿਲੇਸ਼ਨ ਰੱਖ ਰਹੀ ਜਿਹਦੇ ਮੁੰਡੇ ਦਾ ਪਤਨ ਹੋ ਜਾਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੀ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮਾ ਮ ਰਹਿਣਾ ਮਾ ਉਹ ਇਕ ਦੂਜੇ ਜਾਨੇ ਜਾਨੇ ਬੋਲੋ ਪਿਆ ਨੇ ਉਹ ਬਾਅਦ ਉਹ ਫਿਰ ਮੁੰਡਾ ਜਿਹਾ ਨਿਕਾਹੀ ਹੋ ਕੇ ਤੇ ਆਇਆ ਕੋਠੇ ਤੋਂ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚਲ ਗਿਆ ਕੋਠੇ ਦੇ ਵਿੱਚ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਦੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੇਗੀ ਪਹਿਲਾਂ ਅਥੇ ਦਾਤਰ ਦੋ ਤਿੰਨ ਮਾਰਿਛਲੇ ਛੁੱਟਿਆ ਇੱਕ ਲੜਕਾ ਸ਼ੁਰੂ ਆ ਰਿਹਾ ਸੀ ਉਦੀ ਉਂਗਲ ਤੇ ਮੈਂ ਸਾਇਦ ਲਾਥੀ ਘੀ ਹੋਰੀ ਵਿਚਾਰੇ ਦੀ ਉਹ ਸਾਡੋ ਆਂਦਾ ਹੋ ਉਹ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਜ ਜੰਨੀ ਬਸ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਤੀ ਜੇ ਮਾਰੇ ਨੇ ਬਾਜ ਜਦੋਂ ਬਾਹ ਫੜੀ ਉਹਦੇ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕਰਾਈਆਂ ਨੇ ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ ਉਹਨੇ ਫੜ ਕੇ ਉਹ ਅੰਦਰ ਲਾ ਗਈ ਆ ਉਹ ਕੋਠੇ ਤੇ ਚੜ ਗਿਆ ਲੈ ਕੇ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਲੋਕੀ ਪਬਲਿਕ ਇਕੱਠੀ ਹੋਲੇ ਵੀ ਸਾਰੇ ਲੋਕੀ ਵਾਜਾ ਦੇ ਦੇਗੇ ਰੁਕ ਜੋ ਰੋਕ ਜਾ ਮੁਰ ਜਾ ਮੁਰ ਜਾ ਮੁਰ ਜਾ ਹੀਰੇ ਮੁਰ ਜਾ ਮਤਲਬ ਉਹਦੇ ਖੂਨ ਸਵਾਰੀ ਉਹਦੇ ਸਿਰ ਤੇ ਮਤਲਬ ਦਾ ਨਾਮ ਕੀ ਉਮਰ ਕਿੰਨੀ ਉਹਦਾ ਨਾਜਾ ਸੀ ਉਹਦੇ 35 37 ਸਾਲ ਦੀ ਲੱਗਦੀ ਉਮਰ ਸੀ ਉਹਦੀ ਸਾਥ ਜਿਹਨੇ ਮਾਰਿਆ ਉਹ ਉਹਦਾ ਭਰਾ ਹੀ ਛੱਗਾ ਜੀ ਛੋਟਾ ਭਰਾ ਉਹਦਾ ਆਜੇ ਉਹਦਾ ਨਾਮ ਹੀਰਾ ਚਲੋ ਦੋਵੇਂ ਭਰਾਵਾਂ ਨੂੰ ਮਾਰ ਲਏ ਹਾਂਜੀ ਹਾਂਜੀ ਦੋਵੇਂ ਛੱਗੇ ਭਰਾ ਨੇ ਜੀ ਸੁਮਨ ਜਿਹੜੀ ਕੁੜੀ ਹੈ ਨਾ ਜਿਹੜੀ ਮਤਲਬ ਉਹਨਾਂ ਦਾ ਰਿਲੇਸ਼ਨ ਦਾ ਖਰੀਬ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਐਥੋਂ ਵੱਡੇ ਵੈਰੀ ਵਿਆਹ ਦਾ ਹੀ ਹੋਣਾ ਮਤਲਬ ਸਾਡੇ ਛੜਾ ਹੋਗੇ ਦਾ ਹੀ ਉਹ ਉੱਦੇ ਉੱਦਾਂ ਰਹਿੰਦੀ ਸੀ ਉਹ ਕੈਂਪ ਦੀ ਆ ਇਹ ਰੈਮਸੀ ਦੇ ਘਰ ਦੇ ਲੱਗੋਦਾ ਘਰ ਆ ਜੀ ਕਿੰਨੀ ਕੋਮਰ ਦਾ ਮੁੰਡਾ ਜਦਾ ਮੂੰਹ 35-33 ਸਾਲ ਉਮਰ ਸਾਡੇ ਨੂੰ ਜਿੱਦ ਅੱਛਾ ਹਾਂ ਜੀ ਬੱਚਾ ਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪੜਾ ਉਹਦਾ ਛੋਟਾ ਪੜਾ ਉਹ ਵੀ ਵਿਆਹ ਉਹਦੀ ਭਾਈ ਵੀ ਇੱਥੇ ਹੀ ਸਨ ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰਿਆ ਨਿਕਲ ਗਿਆ ਉਹ ਕੋਠੇ ਤੋਂ ਲੈਕਦਾ ਤਾਂ ਦੋ ਤਿੰਨ ਮਤਲ ਨੂੰ ਸਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮੰਗਦਾ ਪਹਿਲਾਂ ਉਹਨਾਂ ਕੀ ਕਰਕੇ ਝਗੜਾ ਹੁੰਦਾ ਰਿਹਾ ਕਾਫੀ ਹੁੰਦਾ ਰਿਹਾ ਸਰ ਮੂੰਹ ਬਲਾਵਾ ਹੁੰਦਾ ਰਿਹਾ ਸਾਰੋ ਦੋ ਪੈ ਇੰਨਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਟਾਈਮ ਲੱਗਦਾ ਰਿਹਾ ਰਾਈਟ ਤੇ ਬਲੈਂਕ ਯੂ ਕਿਤਲਾ ਹੋਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ ਅਸੀਂ ਜਸਟ ਮੌਕੇ ਤੇ ਪਹੁੰਚੇ ਆ ਤੇ ਦੇਖ ਰਹੇ ਆ ਤੇ ਜਿਹੜਾ ਕ੍ਰਾਈਮ ਸੀਨ ਆ ਉਥੇ ਕਾਫੀ ਖੂਨ ਡੁੱਲਿਆ ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕੀ ਤੇ ਪਤਾ ਚੱਲਿਆ ਸਰ ਕਿਸ ਕੰਮ ਚ ਘਰਾ ਹੋਇਆ ਨਹੀਂ ਜਸਟ ਅਜੇ ਪਹੁੰਚੇ ਹਾਂ ਜੀ ਅਜੇ ਦੇਖਦੇ ਹਾਂ ਸਰ ਕੀ ਜਾਲ ਹੈ ਥੈਂਕ ਯੂ ਜੀ